ਝਾੜੂ ਦਾ ਪੁੱਛਣਾ, ਝਾੜੂ ਨੇ ਉਹਨਾਂ ਨੇ ਪੱਟ ਕੇ ਧਰ ਤੇ ਅਸੀਂ ਜਮਾਂ।
ਠੀਕ ਹੈ।
ਝਾੜੂ ਹੁਣ ਵਾਰ-ਵਾਰ ਆ ਹੀ ਜਾਊਗਾ ਹਜੇ।
ਗੁਰਮੀਤ ਖੁੱਡੀਆਂ ਨੂੰ ਅਸੀਂ ਇਹ ਕਹਿੰਦੇ ਆ ਵੀ ਸਾਡੇ ਪਿੰਡਾਂ 'ਚ ਵੜੇਗਾ, ਤੈਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਜਿੰਨਾ ਚਿਰ ਸਵਾਲਾਂ ਤੋਂ ਕਿੰਨਾ ਕੁ ਚਿਰ ਭੱਜੋਗੇ? ਜਵਾਬ ਦੇਣੇ ਪੈਣਗੇ, ਜਵਾਬ ਲੈ ਕੇ ਹਟਾਂਗੇ।
ਤੇਰਾਂ ਜ਼ੀਰੋ ਊਂ ਹੀ ਜ਼ੀਰੋ ਹੋ ਜਾਊਗਾ, ਉਹ ਝਾੜੂ ਤਾਂ ਉਸੇ ਦੇ ਢੂਕਣੇ 'ਚ ਹੀ ਪੈਣਗੇ, ਜਾਵੇ ਤਾਂ ਸਹੀ ਉਹ ਘਰ ਘਰ ਕਿਤੇ।
ਪਰ ਜਿੱਤਣ ਵਾਲੇ ਚਾਂਸ ਇਹ ਨਹੀਂ ਵੀ ਇਹ ਜਿੱਤ ਜਾਣਗੇ, ਪਿੰਡਾਂ ਦੇ ਵਿੱਚ ਤਾਂ ਵੜਨਾ ਭੁੱਲ ਜਾਣ।
ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅੱਜ ਬਠਿੰਡਾ ਵਿਖੇ ਸੀਐਮ ਭਗਵੰਤ ਮਾਨ ਵੱਲੋਂ ਇੱਕ ਰੋਡ ਸ਼ੋਅ ਕੱਢਿਆ ਜਾਣਾ ਸੀ ਤੇ ਰੋਡ ਸ਼ੋਅ ਦੇ ਵਿੱਚ ਆ ਜਿਹੜੇ ਲੋਕ ਉੱਥੇ ਇੱਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣੇ ਸੀ, ਤਾਂ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਜਾਣਾ ਸੀ, ਜੋ ਕਿ ਸ਼ੰਭੂ ਬੈਰੀਅਰ ਦੀ ਗੱਲ ਹੋਵੇ, ਖਨੌਰੀ ਬੈਰੀਅਰ ਦੀ ਗੱਲ ਹੋਵੇ, ਤਾਂ ਉਸ ਮੁੱਦੇ ਤੇ ਜਿਹੜੇ ਸਵਾਲ ਰੱਖੇ ਜਾਣੇ ਸੀ, ਤਾਂ ਜਥੇਬੰਦੀਆਂ ਦੇ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ, ਮਾਤਾਵਾਂ ਨੂੰ ਡਿਟੇਨ ਕਰ ਲਿਆ ਗਿਆ, ਭੈਣਾਂ ਨੂੰ ਡਿਟੇਨ ਕਰ ਲਿਆ ਗਿਆ। ਤਾਂ ਇਹੀ ਆਮ ਆਦਮੀ ਪਾਰਟੀ ਕਿਹਾ ਕਰਦੀ ਸੀ ਤੇ ਗੱਲਾਂ ਕਰਿਆ ਕਰਦੀ ਸੀ ਕਿ ਤੁਸੀਂ ਸੱਥਾਂ ਦੇ ਵਿੱਚ ਆਉਂਦੇ ਐਮਐਲਏ ਤਾਂ ਉਹਨਾਂ ਨੂੰ ਸਵਾਲ ਕਰਿਆ ਕਰੋ, ਪਰ ਅੱਜ ਇਹਨਾਂ ਨੂੰ ਸਵਾਲਾਂ ਤੋਂ ਡਰ ਲੱਗਣ ਲੱਗ ਗਿਆ, ਤਾਂ ਆਗੂਆਂ ਨੂੰ ਡਿਟੇਨ ਕੀਤਾ ਗਿਆ ਸੀ। ਨਈਆਂ ਵਾਲੇ ਥਾਣੇ ਦੇ ਵਿੱਚ ਮੌਜੂਦ ਆ, ਗੱਲਬਾਤ ਕਰਦੇ ਆ, ਆਗੂ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਭਗਵੰਤ ਮਾਨ ਗੱਲਾਂ ਕਰਿਆ ਕਰਦੇ ਸੀ, ਕਿਹਾ ਕਰਦੇ ਸੀ ਕਿ ਤੁਸੀਂ ਸੱਥਾਂ ਦੇ ਵਿੱਚ ਜਦੋਂ ਐਮਐਲਏ ਆਉਂਦੇ ਆ ਉਹਨਾਂ ਨੂੰ ਸਵਾਲ ਕਰਿਆ ਕਰੋ। ਕੀ ਗੱਲ ਭਾਈ, ਅੱਜ ਡਰ ਲੱਗਣ ਲੱਗ ਗਿਆ ਉਹਨਾਂ ਨੂੰ ਜਿਹੜਾ ਤੁਹਾਨੂੰ ਡਿਟੇਨ ਕਰਨਾ ਪੈ ਗਿਆ ਜੀ?
ਉਦੋਂ ਤਾਂ ਬਹੁਤ ਵੱਡੀਆਂ ਟਾਹਰਾਂ ਮਾਰਦਾ ਸੀਗਾ ਜੀ ਇਹ ਭਗਵੰਤ ਮਾਨ ਵੀ ਸਵਾਲ ਕਰਿਆ ਕਰੋ। ਇਸੇ ਨੇ ਤਾਂ ਸਿਖਾਏ ਆ ਸਵਾਲ ਕਰਨੇ ਤੇ ਹੁਣ ਆਪ ਜਵਾਬ ਦੇਣ ਤੋਂ ਭੱਜਦਾ ਹੈ। ਸੋ ਅਸੀਂ ਉਹਦੇ ਕੋਈ ਡਾਂਗ ਨਹੀਂ ਸੀ ਮਾਰਨੀ, ਅਸੀਂ ਕੋਈ ਉਹਦਾ ਘਿਰਾਓ ਨਹੀਂ ਸੀ ਕਰਨਾ, ਅਸੀਂ ਸਵਾਲਾਂ ਦੇ ਜਵਾਬ ਲੈਣੇ ਸੀ ਉਹ ਤੋਂ ਵੀ ਭਾਈ ਆਹ ਆਹ ਤੂੰ ਵਾਅਦੇ ਕਰੇ ਸੀ। ਵਾਅਦੇ ਤਾਂ ਅਜੇ ਦੂਰ ਦੀ ਗੱਲ ਦਾ, ਜਿਹੜੇ ਸਾਡੇ ਟੀ ਪੁਆਇੰਟ ਤੇ ਜਗਜੀਤ ਸਿੰਘ ਜੀ ਡੱਲੇਵਾਲ ਉਦੋਂ ਮਰਨ ਵਰਤ ਤੇ ਬੈਠੇ ਸੀ, ਉਹ ਵਾਅਦੇ ਇਹਨੇ ਕਰੇ ਸੀ, ਉਹ ਇਹਨੂੰ ਪੁੱਛਣਾ ਸੀ ਵੀ ਉਹ ਪੂਰੇ ਨਹੀਂ ਕਰੇ ਤੂੰ। ਇੱਕ ਸਾਡੇ ਸ਼ੁਭ ਕਰਨ ਦੀ ਜਿਹੜੀ ਇੱਕ ਕਰੋੜ ਰੁਪਈਏ ਦੀ ਰਾਸ਼ੀ ਸੀ, ਇਹ ਆਂਦਾ ਸੀ ਕੁਛ ਜਥੇਬੰਦੀਆਂ, ਗੁਰਮੀਤ ਸਿੰਘ ਖੁੱਡੀਆਂ ਆਂਦਾ ਸੀ ਕੁਛ ਜਥੇਬੰਦੀਆਂ ਡਿੱਕਾ ਬਣਦੀਆਂ, ਅਸੀਂ ਉਹ ਉਹਨੂੰ ਪੁੱਛਣਾ ਸੀ ਵੀ ਕਿਹੜੀਆਂ ਜਥੇਬੰਦੀਆਂ ਡਿੱਕਾ ਬਣਦੀਆਂ ਸਾਨੂੰ ਦੱਸੋ। ਇੱਕ ਸਾਡੇ ਮਾਸਟਰ ਜਗਸੀਰ ਸਿੰਘ ਇੱਥੇ ਗੋਨੇ ਨੇ ਆਇਆ ਸੀ ਐਮਐਲਏ ਹਲਕਾ ਭੁੱਚੋ, ਉਹ ਕਹਿੰਦਾ ਸੀ ਜਥੇਬੰਦੀਆਂ ਤਾਂ ਉਹੀ ਕਿ ਖਾਹ ਮਖਾ ਕੇ ਇਹਨਾਂ ਨੇ ਬੇੜਾ ਗਰਕ ਕਰਿਆ ਪੰਜਾਬ ਦਾ। ਉਹ ਸੀਐਮ ਸਾਹਿਬ ਨੂੰ ਪੁੱਛਣਾ ਸੀ ਜੀ ਵੀ ਸਾ ਕਿਹੜੀਆਂ ਜਥੇਬੰਦੀਆਂ ਨੇ ਬੇੜਾ ਗਰਕ ਕਰਿਆ, ਉਹਨਾਂ ਦਾ ਅਸੀਂ ਹੱਲ ਕਰੀਏ ਕੋਈ। ਇਹੋ ਜਿਹੇ ਸਾਡੇ ਸਵਾਲ ਸੀ, ਉਹ ਸਵਾਲਾਂ ਦੀ ਬਜਾਏ ਸਾਨੂੰ ਇੱਥੇ ਡਿਟੇਨ ਕਰਕੇ ਅੱਡੋ ਅੱਡੀ ਥਾਣਿਆਂ 'ਚ ਬੰਦ ਕਰ ਲਿਆ।
ਪਹਿਲਾਂ ਭਾਰੀ ਉਤਸ਼ਾਹ ਸੀ ਤੇ ਝਾੜੂ ਮਾਰਿਆ ਲੋਕਾਂ ਨੇ, ਬਾਨਵੇਂ ਐਮਐਲਏ ਜਿਤਾਤੇ ਤੇ ਹਵਾ ਕੇ ਹਨੇਰੀ ਪਲਟ ਦਿੱਤੀ ਆ, ਵੱਡੇ ਵੱਡੇ ਦਿੱਗਜ ਆ ਜਿਹੜੇ ਉਹ ਹਰਾ ਦਿੱਤੇ ਆ। ਕੀ ਇਸ ਵਾਰ ਵੀ ਹਰਾਏ ਜਾਣਗੇ ਜਿਸ ਤੱਕ ਨਾਲ ਡਿਟੇਨ ਕੀਤਾ ਜਾਂਦਾ? ਪਹਿਲੀਆਂ ਸਰਕਾਰਾਂ ਇਸ ਤੱਕ ਨਾਲ ਡਿਟੇਨ ਨਹੀਂ ਕਰਦੀਆਂ ਸੀ, ਤੁਸੀਂ ਕਿਵੇਂ ਦੇਖਦੇ ਹੋ?
ਇਹ ਜਨਤਾ ਜੀ ਕੁਛ ਵੀ ਕਰ ਸਕਦੀ ਹੈ, ਜਨਤਾ ਦੇ ਹੱਥ ਹੈ। ਬਾਬੇ ਨਾਨਕ ਨੇ ਵੀ ਜਨਤਾ ਨੂੰ ਬਹੁਤ ਵੱਡੀ ਪਦਵੀ ਦਿੱਤੀ ਹੈ। ਜਨਤਾ ਕੁਛ ਵੀ ਕਰ ਸਕਦੀ ਹੈ, ਜਨਤਾ ਦੇ ਹੱਥ ਹੈ ਸਾਰਾ ਕੁਛ। ਜਨਤਾ ਸਭ ਕੁਝ ਥੱਲੇ ਵੀ ਲਾ ਸਕਦੀ ਹੈ, ਜਨਤਾ ਅਸਮਾਨ ਵੀ ਚੜ੍ਹਾ ਸਕਦੀ ਹੈ।
ਹੂੰ ਤਾਂ ਮਾਤਾ, ਪਹਿਲਾਂ ਤਾਂ ਕਦੇ ਅਜਿਹਾ ਨਹੀਂ ਹੁੰਦਾ ਸੀ ਕਿ ਥਾਣਿਆਂ ਦੇ ਵਿੱਚ ਸਾਡੀਆਂ ਮਾਤਾਵਾਂ ਨੂੰ ਡਿਟੇਨ ਕਰ ਲਿਆ ਜਾਂਦਾ ਸੀ ਜਦੋਂ ਕੋਈ ਮੁੱਖ ਮੰਤਰੀ ਆਉਂਦਾ, ਜਾਂ ਜਿਹੜੇ ਨੌਜਵਾਨ ਆ ਜਿਨ੍ਹਾਂ ਨੇ ਸਵਾਲ ਪੁੱਛਣੇ ਹੁੰਦੇ ਆ, ਇਹੀ ਮਾਨ ਸਾਹਿਬ ਕਿਹਾ ਕਰਦੇ ਸੀ ਕਿ ਸਵਾਲ ਆ ਜਿਹੜੇ ਪੁੱਛੋ। ਹੁਣ ਕਿਉਂ ਡਰ ਲੱਗਦਾ ਇਹਨਾਂ ਨੂੰ?
ਹੁਣ ਤੁਸੀਂ ਐਂ ਹੀ ਵੇਖ ਲਓ, ਮਾਨ ਸਾਹਿਬ ਨੂੰ ਹੁਣ ਪੁੱਛਿਆ ਜਾਵੇ ਕਿ ਤੈਨੂੰ ਇਸ ਵਾਸਤੇ ਅਸੀਂ ਕੁਰਸੀ ਤੇ ਬਿਠਾਇਆ ਸੀ ਵੀ ਸਾਡੀਆਂ ਮਾਵਾਂ ਭੈਣਾਂ ਅੱਧੀ ਅੱਧੀ ਰਾਤ ਤੱਕ ਥਾਣੇ ਦੇ ਵਿੱਚ ਤੂੰ ਬਿਠਾ ਦੇ, ਜਿਨ੍ਹਾਂ ਦੇ ਕੀ ਕੰਮ ਧੰਦੇ ਬਾਹਰ ਕਰਨ ਵਾਲੇ ਪਏ ਆ, ਘਰੇ ਧਾਰਾਂ ਕੱਢਣ ਵਾਲੀਆਂ ਪਈਆਂ, ਰੋਟੀਆਂ ਪਕਾਉਣ ਵਾਲੀਆਂ ਪਈਆਂ, ਕਈਆਂ ਦੇ ਬੱਚੇ ਉਡੀਕੀ ਜਾਂਦੇ ਆ ਵੀ ਸਾਡੀਆਂ ਮਾਵਾਂ ਹਜੇ ਆਈਆਂ ਨਹੀਂ। ਕੀ ਭਗਵੰਤ ਮਾਨ ਨਾਲ ਹਜੇ ਤੁਹਾਡੀ ਗੱਲ ਹੀ ਨਹੀਂ ਹੋਈ? ਤੇ ਪਤਾ ਕੀ ਕਹਿੰਦੇ ਆ ਵੀ ਭਗਵੰਤ ਮਾਨ ਨੇ ਤਾਂ ਸਾਨੂੰ ਗ੍ਰਿਫਤਾਰ ਕਰਾ ਛੱਡਿਆ।
ਹੂੰ ਤੇ ਉਹ ਤਾਂ ਕਹਿੰਦੇ ਸੀ ਔਰਤ ਨੂੰ ਸੁਰੱਖਿਅਤ ਕਰ ਦਾਂਗੇ ਅਸੀਂ, ਪੰਜਾਬ ਦੇ ਵਿੱਚ ਮਹਿਫੂਜ਼ ਕਰ ਦਾਂਗੇ। ਕਹਿੰਦੇ ਕਿ ਪਹਿਲਾਂ ਅਕਾਲੀ ਦਲ ਵਾਲੇ ਲੁੱਟੀ ਗਏ, ਕਾਂਗਰਸ ਵਾਲੇ ਲੁੱਟੀ ਗਏ, ਇਹਨਾਂ ਨੇ ਵਾਰੀ ਬੰਨੀ ਹੋਈ ਸੀ, ਅਸੀਂ ਬਦਲਾਵ ਲੈ ਕੇ ਆਂਦਾ।
ਸਾਰਿਆਂ ਨੇ ਲੁੱਟ ਲਿਆ ਜੀ ਵਾਰੋ ਵਾਰੀ।
ਹੂੰ
ਇਹਨੇ ਤਾਂ ਸਾਨੂੰ ਛੱਡਿਆ ਹੀ ਕੱਖ ਨਹੀਂ, ਸਾਡੇ ਪੱਲੇ ਕੱਖ ਨਹੀਂ ਛੱਡਿਆ ਇਹਨੇ। ਹੈਂ, ਸਾਡੇ ਬੱਚੇ ਟਿੱਕਰੀ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਿਹੜੇ ਨੇ ਅੱਥਰੂ ਗੋਲੇ ਚਲਾਏ ਗਏ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਕਿੰਨਾਂ ਦੀਆਂ ਲੱਤਾਂ ਟੁੱਟੀਆਂ ਗਈਆਂ, ਕਿੰਨਾਂ ਨੂੰ ਬੋਰੀਆਂ 'ਚ ਪਾ ਕੇ ਹਸਪਤਾਲਾਂ ਦੇ ਵਿੱਚ ਕੁੱਟ-ਕੁੱਟ ਕੇ ਮਾਰ-ਮਾਰ ਕੇ ਹਸਪਤਾਲਾਂ 'ਚ ਸਿੱਟੇ ਪਏ ਸਾਡੇ ਬੱਚੇ। ਉਹ ਆਹ ਸਾਡਾ ਭਗਵੰਤ ਮਾਨ ਹਮਦਰਦੀ ਕਰੂਗਾ? ਸਾਡੀ ਜਾ ਕੇ ਸਾਰ ਨਹੀਂ ਲਈ ਇਹਨੇ, ਉੱਥੇ ਪੁੱਛਿਆ ਹੀ ਨਹੀਂ ਇਹਨੇ ਵੀ ਤੁਹਾਡੇ ਨਾਲ ਕੀ ਹੋਇਆ ਕੀ ਨਹੀਂ। ਸਾਡੀ ਸਰਕਾਰ ਹੁੰਦਿਆਂ ਤੇ ਸਾਡੇ ਉੱਤੇ ਅੱਥਰੂ ਗੋਲੇ ਸਿੱਟੇ ਜਾਣ।
ਤਾਂ ਇੱਕ ਪਾਸੇ ਇਹ ਵੀ ਸੀਐਮ ਭਗਵੰਤ ਮਾਨ ਦਾ ਬਿਆਨ ਆਉਂਦਾ, ਕਹਿੰਦਾ ਕਿ ਕਿਸਾਨ ਆ ਜਿਹੜੇ ਆਏ ਦਿਨ ਧਰਨਾ ਲਾ ਲੈਂਦੇ, ਕਹਿੰਦੇ ਇਹਨਾਂ ਨੂੰ ਜਿਹੜਾ ਧਰਨਾ ਲਾਉਣ ਦੇ ਲਈ ਬੰਦਾ ਨਹੀਂ ਲੱਭਣਾ, ਮੇਰੀ ਸਰਕਾਰ ਨੇ ਕਹਿੰਦਾ ਕੰਮ ਹੀ ਚੰਗੇ ਕਰ ਦਿੱਤੇ, ਪਰ ਹੁਣ ਡਿਟੇਨ ਕਰ ਲੈਂਦਾ, ਡਰ ਲੱਗਦਾ ਕਿਸਾਨਾਂ ਤੋਂ।
ਉਹ ਤਾਂ ਜੀ ਹੁਣ ਭਗਵੰਤ ਮਾਨ ਹੀ ਦੱਸ ਸਕਦਾ, ਉਹ ਤਾਂ ਜਨਤਾ ਹੈ, ਜਨਤਾ ਨੇ ਸਾਰਾ ਕੁਝ ਵੇਖ ਲਿਆ। ਇਹ ਜਨਤਾ ਬਹੁਤ ਵੱਡੀ ਪਾਵਰ ਹੈ ਜਨਤਾ ਕੋਲੇ ਜੀ। ਇਹ ਆਂਦਾ ਸੀ ਬੰਦਾ ਨਹੀਂ ਲੱਭਣਾ, ਜਨਤਾ ਨੇ ਫਿਰ ਦਿਖਾਤਾ, ਖਨੌਰੀ ਤੇ ਵੀ ਬੈਠੇ ਆ, ਸ਼ੰਭੂ ਤੇ ਵੀ ਬੈਠੇ ਆ, ਕੋਈ ਫਰਕ ਨਹੀਂ ਪਿਆ, ਇਕੱਠ ਕਰ ਕਰਕੇ ਦਿਖਾਤੇ ਇਹਨਾਂ ਨੂੰ। ਹੁਣ ਇਹ ਇਸੇ ਗੱਲੋਂ ਡਰਦਾ ਵੀ ਇਹਦੇ ਕੋਲੇ ਜਵਾਬ ਹੈ ਨਹੀਂ ਕੋਈ ਸਾਡੇ ਸਵਾਲਾਂ ਦਾ, ਇਸ ਕਰਕੇ ਡਰਦਾ ਹੈ। ਪਹਿਲਾਂ ਤਾਂ ਆਂਹਦਾ ਹੁੰਦਾ ਸੀਗਾ ਮੁਰਗੀ ਖਾਨੇ ਖੋਲ੍ਹ ਲਓ, ਹੁਣ ਖੋਲ੍ਹ ਲਏ ਮੁਰਗੀ ਖਾਨੇ, ਫਿਰ ਕਿਉਂ ਜਨਤਾ ਚ ਆਉਣ ਤੋਂ ਡਰਦਾ ਇਹ? ਜਾਂ ਸਵਾਲਾਂ ਦੇ ਜਵਾਬ ਦੇਵੇ ਸਹੀ ਵੀ ਭਾਈ ਆਹ ਮੈਂ ਤਾਂ ਆਹ ਕੰਮ ਕਰਿਆ, ਦੱਸੋ ਸਵਾਲ ਕਰੋ।
ਚੰਗਾ ਕੰਮ ਹੋਇਆ ਕੋਈ?
ਚੰਗਾ ਕੰਮ ਲੱਗਦਾ ਨਹੀਂ ਕੋਈ ਹੋਇਆ, ਪਰ ਜਿਹੜੇ ਇਹਨੇ ਵਾਅਦੇ ਕੀਤੇ ਸੀ, ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਸੀਗੇ ਕਿ ਮੈਂ ਜਿੱਦਾਂ ਇਹ ਆਹ ਆਪਣੇ ਹੜ੍ਹ ਆਏ ਆ, ਇਹਨੇ ਇਹ ਆਖਿਆ ਸੀ ਵੀ ਮੁਰਗੀਆਂ ਮਰੀਆਂ ਜਾਂ ਕਿਸੇ ਦੀ ਕੋਈ ਬੱਕਰੀ ਮਰੀ ਉਹਦਾ ਵੀ ਮੁਆਵਜ਼ਾ ਦਿਉ, ਪਰ ਦਿੱਤਾ ਕੀ ਹੈ? ਕਿਸੇ ਨੂੰ ਕੁਛ ਵੀ ਨਹੀਂ ਦਿੱਤਾ। ਆ ਉਦੋਂ ਬਾਅਦ ਸਾਡੀਆਂ ਫਿਰ ਫਸਲਾਂ ਮਰ ਗਈਆਂ, ਗੜੇ ਪੈ ਗਏ, ਬਹੁਤ ਬੁਰਾ ਹਾਲ ਹੋ ਗਿਆ, ਫਿਰ ਵੀ ਕੁਛ ਨਹੀਂ ਦਿੱਤਾ। ਆ ਹੁਣ ਰਹਿੰਦਾ ਖੁੰਦਾ ਸਾਨੂੰ ਚੱਕ ਕੇ ਥਾਣੇ 'ਚ ਬੰਦ ਕਰਤਾ।
ਉਹਨਾਂ ਦੇ ਭਮੱਕੜ ਤਾਂ ਕਹਿੰਦੇ ਚੌਵੀ ਘੰਟੇ ਲਾਈਟ ਆ ਗਈ ਆ, ਟੈਲਾਂ ਤੇ ਪਾਣੀ ਚੜਾ ਦਿੱਤਾ, ਕਹਿੰਦੇ ਹੋਰ ਭਗਵੰਤ ਮਾਨ ਕੀ ਕਰਦੇ?
ਬਸ ਇਹ ਕਹਿਣ ਵਾਲੀ ਹੈ, ਕਰਨ ਵਾਲੇ ਕੁਛ ਨਹੀਂ। ਕੀ ਲਾਈਟਾਂ ਦੇ ਦਿੱਤੀਆਂ, ਇਕੱਲੀ ਲਾਈਟ ਨਾਲ ਲੱਗ ਕੇ ਮਰਨਾ ਸੀ? ਲਾਈਟ ਨਾਲ ਕੀ ਕਰਨਾ ਲਾਈਟ ਤੋਂ, ਜਦੋਂ ਸਾਨੂੰ ਸਾਡੇ ਹੱਕ ਨਾ ਮਿਲੇ, ਸਾਨੂੰ ਸਾਡੀਆਂ ਫਸਲਾਂ ਸਾਡੇ ਹੋਈਆਂ ਨਹੀਂ, ਤੇ ਲਾਈਟ ਅਸੀਂ ਕੀ ਕਰਾਂਗੇ? ਇਕੱਲੀ ਲਾਈਟ ਤੋਂ ਕੀ ਕਰਨੀ ਹੈ? ਵੀ ਲਾਈਟ ਆਈ ਜਾਊਗੀ, ਲਾਈਟ ਦੇ ਵਾਹਣ 'ਚ ਪਾਣੀ ਲਾ ਕੇ ਛੱਡੀ ਰੱਖਾਂਗੇ, ਕਰਾਂਗੇ ਕੀ? ਕਣਕ ਸਾਡੇ ਨਹੀਂ ਹੋਈ, ਕਣਕ ਗੜਿਆਂ ਨੇ ਮਾਰਤੀ, ਕੀ ਦਿੱਤਾ ਇਹਨੇ?
ਕਿਸਾਨ ਸਾਰੇ ਬੈਠੇ ਆ ਅੱਡੋ ਅੱਡੀ, ਕੋਈ ਬਾਰਡਰਾਂ ਤੇ ਬੈਠੇ ਆ, ਕੋਈ ਇਹਨਾਂ ਦੇ ਡੀਸੀਆਂ ਦੇ ਬਾਹਰ 'ਚ ਬੈਠੇ ਆ, ਕੋਈ ਐਮਐਲਏ ਦੇ ਬਾਹਰ 'ਚ ਬੈਠੇ ਆ। ਇਹਨਾਂ ਦਾ ਘਿਰਾਓ ਕਰਦੇ ਆ ਜਾਂ ਇਹਨਾਂ ਨੂੰ ਸਵਾਲ ਪੁੱਛਦੇ ਆ, ਸਵਾਲ ਪੁੱਛਣ ਤੋਂ ਵੀ ਭੱਜੀ ਜਾਂਦੇ ਆ, ਸਵਾਲ ਦਾ ਜਵਾਬ ਹੀ ਨਹੀਂ ਦੇ ਰਹੇ, ਜਵਾਬ ਦੇਣ ਤੋਂ ਵੀ ਭੱਜੀ ਜਾਂਦੇ ਆ। ਇਹਨਾਂ ਨੂੰ
ਹੁਣ ਅਸੀਂ ਅਸੀਂ ਉੱਥੇ ਕਵਰਿੰਗ ਕਰਕੇ ਆਏ ਹਾਂ ਜਿੱਥੇ ਰੋਡ ਸ਼ੋਅ ਕੀਤਾ ਜਾਣਾ, ਤਾਂ ਉੱਥੇ ਜਿਹੜੇ ਆਮ ਲੋਕ ਆਏ ਹੋਏ ਸੀ, ਕਿਸਾਨ ਆਏ ਹੋਏ ਸੀ, ਕਹਿੰਦੇ ਭਗਵੰਤ ਮਾਨ ਤਾਂ ਬਹੁਤ ਚੰਗਾ ਬੰਦਾ, ਕਹਿੰਦੇ ਕਿਸਾਨਾਂ ਲਈ ਸੋਚਦਾ ਤੇ ਕਿਸਾਨਾਂ ਲਈ ਕੀਤਾ ਹੈਗਾ ਜੋ ਕੁਝ ਕੀਤਾ, ਕਹਿੰਦੇ ਐਵੇਂ ਕਿਸਾਨ ਤਾਂ ਝੰਡੇ ਚੱਕ ਕੇ ਕਹਿੰਦੇ ਧਰਨਾ ਲਾ ਲਏ।
ਉਹ ਕਿਸਾਨ ਨਹੀਂ ਗੇ, ਉਹ ਇਹਨਾਂ ਦੇ ਜਿਹੜੇ ਕਿ ਪਿਛਲੱਗ ਹੈ ਨਾ, ਇਹਨਾਂ ਦੇ ਨਾਲ ਹੈ, ਉਹ ਹੈ ਇਹਨਾਂ ਦੀ ਜਿਹੜੀ ਵਾਹ ਵਾਹ ਫੋਕੀ ਵਾਹ ਵਾਹ ਕਰਨ ਵਾਲੇ ਉਹ ਹੈ, ਕਿਸਾਨ ਨਹੀਂ ਗੇ। ਕਿਸਾਨ ਤਾਂ ਆ ਬੈਠੇ ਆ ਥਾਣਿਆਂ 'ਚ ਬੈਠੇ ਆ ਜਾਂ ਬਾਰਡਰਾਂ ਤੇ ਬੈਠੇ ਆ।
ਮਾਨ ਸਰਕਾਰ ਦੇ ਵਿੱਚ ਨਵਾਂ ਬਦਲਾਵ ਦੇਖਣ ਨੂੰ ਮਿਲਿਆ ਸੀ ਕਿ ਥਾਣਿਆਂ 'ਚ ਆਉਣਾ ਸੀ ਤੁਸੀਂ?
ਬਦਲਾਅ ਬਦਲਾ ਬਦਲਾਅ ਵੀ ਕਰਿਆ ਉਹਨਾਂ ਜਿਹੜਾ ਥਾਣਿਆਂ 'ਚ ਲਿਆਦਾ ਕੋਈ ਉੱਥੇ ਬਿਠਾ ਨਹੀਂ ਕਰਿਆ ਕੀ ਹੈ ਜਨਤਾ ਵਾਸਤੇ।
ਹੂੰ ਕਿੰਨੇ ਵਜੇ ਡਿਟੇਨ ਕਰ ਲਿਆ ਸੀ ਤੁਹਾਨੂੰ?
ਸਾਨੂੰ ਇਹ ਬਾ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਇੱਥੇ ਕਰ ਲਏ ਸੀ ਇਹਨਾਂ ਨੇ।
ਪੰਜ ਵਜੇ ਰੋਡ ਸ਼ੋਅ ਹੋਣਾ ਸੀ, ਸਾਢੇ ਪੰਜ ਵਜੇ ਪਹੁੰਚੇ ਉੱਥੇ।
ਜਦੋਂ ਨੂੰ ਜਦੋਂ ਨੂੰ ਆਏ ਉੱਥੋਂ ਤੋਂ ਪਹਿਲਾਂ ਹੀ ਕਰਤੇ ਇਹਨਾਂ ਨੇ, ਹਜੇ ਕਦੇ ਤਾਂ ਉੱਪਰ ਵੀ ਨਹੀਂ ਦਿੱਤੇ ਰਾਹਾਂ 'ਚ।
ਕੀ ਗੱਲ, ਕਾਹਤੋਂ ਡਰ ਲੱਗਦਾ ਜੀ?
ਤੇ ਡਰ ਉਹਨੇ ਵਾਅਦਾ ਪੂਰਾ ਕਰਿਆ ਨਹੀਂ, ਕੋਈ ਲੋਕ ਪੁੱਛਦੇ ਉਹਨੂੰ ਵੀ ਦੱਸ ਸਾਹਮਣੇ ਹੋ ਸਾਡੇ, ਤੇ ਉਹ ਹੁੰਦਾ ਨਹੀਂ ਡਰਦਾ ਫਿਰ ਪਹਿਲੇ ਹੀ
ਅੱਛਾ ਜੀ, ਸੱਥਾਂ ਚ ਆਉਂਦੇ ਆ, ਸੱਥਾਂ ਦੇ ਵਿੱਚ ਸਵਾਲ ਕਰ ਲਿਆ ਕਰੋ।
ਤੇ ਸੱਤਾ 'ਚ ਆਉਂਦਾ ਕਿੱਥੇ ਆਵੇ
ਉਹਨਾਂ ਦੇ ਭਮੱਕੜ ਕਹਿੰਦੇ ਆਉਂਦੇ ਆ, ਸਾਨੂੰ ਤਾਂ ਮਿਲ ਕੇ ਜਾਂਦੇ ਆ।
ਕਿੱਥੇ, ਜੇ ਭਮੱਕੜਾਂ ਨੂੰ ਦੱਸਦੇ ਤੁਸੀਂ ਕਰਾ ਦਿਓ ਸਾਡੇ ਸਾਹਮਣੇ ਉਹਨੂੰ, ਜੇ ਉਹ ਕਰਾਉਂਦੇ ਤਾਂ ਕਰਾਉਣ ਸਾਹਮਣੇ, ਅਸੀਂ ਖੜ੍ਹੇ ਹਾਂ, ਲੈ ਹੁਣ ਸੱਦ ਲੈਣ।
ਕਹਿੰਦੇ ਖੁੱਡੀਆਂ ਸਾਹਿਬ ਜਿੱਤੂਗਾ, ਕਹਿੰਦੇ ਅਸੀਂ ਝੰਡੇ ਚੱਕ ਕੇ ਆਏ ਹਾਂ, ਖੁੱਡੀਆਂ ਸਾਹਿਬ ਤੇ ਫੁੱਲ ਵੀ ਬਰਸਾਈ ਜਾ ਰਹੇ ਸੀਗੇ। ਤਾਂ ਕਹਿੰਦੇ ਜਿਹੜਾ ਭਗਵੰਤ ਮਾਨ ਨੇ ਦੋ ਸਾਲਾਂ 'ਚ ਕੰਮ ਕੀਤਾ, ਸੱਤਰ ਸਾਲ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ।
ਆ ਉਹਦਾ ਪਤਾ ਹੀ ਦੋ ਸਾਲਾਂ ਜਿਹੜਾ ਕਰਿਆ ਤਿਸੀ ਜਾਂਦਾ ਹੈ।
ਹੂੰ
ਫੁੱਲ ਵਰਸਾਈ ਜਾਂਦੇ, ਵਸਾਉਂਦੇ ਕਿਹੜੇ ਜਿਹੜੇ ਉਹਨਾਂ ਦੇ ਚਮਚੇ ਆ, ਜਿਹੜੇ ਉਹਨਾਂ ਦੇ ਉਹ ਆ।
ਉਹ ਦੋ ਸਾਲਾਂ 'ਚ ਪਹਿਲਾਂ ਬੁੜੀਆਂ ਨੇ ਨਾ ਥਾਣਿਆਂ 'ਚ ਆਈਆਂ ਸੀ, ਉਹ ਮਾਈਆਂ ਸਾਡੀਆਂ ਭੈਣਾਂ ਮਾਤਾਵਾਂ ਉਹ ਥਾਣਿਆਂ 'ਚ ਲਿਆਤੀਆਂ ਇਹਨੇ। ਇਹ ਜ਼ਰੂਰ ਕਰਤਾ ਇਹਨੇ ਬਦਲਾਵ। ਅੱਜ ਤੱਕ ਕਿਸੇ ਥਾਣੇ 'ਚ ਅੱਜ ਟਾਈਮ ਦੇਖੋ, ਦਿਨ ਹਨੇਰਾ ਹੋ ਚੱਲਿਆ, ਇੰਨੀ ਦੇਰ ਤੱਕ ਕਿਤੇ ਥਾਣਿਆਂ 'ਚ ਮਾਤਾਵਾਂ ਭੈਣਾਂ ਸ- ਸਰਕਾਰ ਨੇ ਕਿਸੇ ਨੇ ਲਿਆਂਦੀਆਂ ਸੀ? ਆ ਸਾਡੀਆਂ ਮਾਤਾ ਭੈਣਾਂ ਘਰੇ ਜਾ ਕੇ ਵੀ ਇਹਨਾਂ ਨੇ ਕੰਮ ਕਰਨੇ ਆ। ਇਹ ਜ਼ਰੂਰ ਬਦਲਾ ਲਿਆਂਦਾ ਇਹਨੇ।
ਮਾਤਾ, ਕਿੰਨੇ ਵਜੇ ਡਿਟੇਨ ਕਰ ਲਿਆ ਗਿਆ ਤੁਹਾਨੂੰ?
ਸਾਨੂੰ ਜੀ ਅਸੀਂ ਗਿਆਰਾਂ ਵਜੇ ਆ ਗਏ ਸੀਗੇ।
ਹੂੰ ਘਰੋਂ ਲੈ ਕੇ ਆਏ ਪੁਲਿਸ ਵਾਲੇ ਫਿਰ ਚੱਕ ਕੇ ਵੀਰ?
ਨਹੀਂ ਜੀ, ਅਸੀਂ ਆਪਦਾ ਇੱਥੇ ਗੱਲਬਾਤ ਕਰਨ ਵਾਸਤੇ ਆਏ ਸੀਗੇ ਤੇ ਸਾਨੂੰ ਉਤਰਨ ਤਾਂ ਦਿੱਤਾ ਹੀ ਨਹੀਂ ਗੱਡੀ ਚੋਂ।
ਜੀ। ਹੂੰ
ਸਾਨੂੰ ਉਹਦੇ ਚੱਲੋ, ਤੁਹਾਨੂੰ ਗ੍ਰਿਫਤਾਰ ਕੀਤਾ ਤੇ ਥਾਣੇ ਚੱਲੋ।
ਠੀਕ ਹੈ।
ਹਾਂ,
ਤਾਂ ਭੈਣੇ, ਤੁਸੀਂ ਜਾ ਕੇ ਕੰਮ ਧੰਦੇ ਵੀ ਕਰਨੇ ਹੋਣੇ ਆ। ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਪਹਿਲੇ ਪਹਿਲੇ ਆ, ਪਹਿਲੇ ਵੀਰੇ। ਤਾਂ ਹੀ ਤਾਂ ਬਦਲਾਅ, ਇਸੇ ਨੂੰ ਤਾਂ ਬਦਲਾਅ ਕਹਿੰਦੇ ਹੈਗੇ।
ਭੈਣੇ, ਉੱਥੇ ਭੈਣਾਂ ਵੀ ਆਈਆਂ ਹੋਈਆਂ ਸੀ, ਅਸੀਂ ਪੁੱਛਿਆ, ਕਹਿੰਦੀਆਂ ਕੋਈ ਨਹੀਂ, ਹਜ਼ਾਰ ਰੁਪਈਆ ਸੀਗਾ ਵਾਅਦਾ ਕੀਤਾ ਸੀ, ਕੋਈ ਨਹੀਂ ਹੁਣ ਦੇ ਦੂਗਾ। ਐਤਕੀ ਵਾਰ ਭੈਣਾਂ ਨੂੰ ਬੇਨਤੀ ਹੈ, ਕਹਿੰਦੀਆਂ ਵੋਟਾਂ ਪਾ ਦਿਓ ਜੀ।
ਉਹ ਫਿਰ ਜਿਨ੍ਹਾਂ ਨੂੰ ਦੇਊਗਾ ਉਹ ਪਾ ਦੇਣਗੀਆਂ, ਅਸੀਂ ਤਾਂ ਨਹੀਂ ਪਾਉਂਦੇ ਵੀਰੇ।
ਠੀਕ ਹੈ। ਕੀ ਗੱਲ ਭੈਣੇ, ਹਜ਼ਾਰ ਰੁਪਈਆ ਨਹੀਂ ਲੈਣਾ ਜਾਂ ਇਹਨਾਂ ਨੇ ਕੁਝ ਚੰਗਾ ਕੰਮ ਨਹੀਂ ਕੀਤਾ?
ਨਾ ਸਾਨੂੰ ਤਾਂ ਹਜ਼ਾਰ ਦੀ, ਸਾਡੇ ਤਾਂ ਜਿਹੜੇ ਵਾਅਦੇ ਕੀਤੇ ਸਾਨੂੰ ਤਾਂ ਉਹ ਵਾਪਸ ਚਾਹੀਦੇ ਹੈਗੇ। ਸਾਨੂੰ ਕੋਈ ਹਜ਼ਾਰ ਰੁਪਏ ਦੀ ਨਹੀਂ ਲੋੜ, ਕੋਈ ਪੈਨਸ਼ਨ ਵੱਧ ਦੀ ਨਹੀਂ ਲੋੜ ਹੈਗੇ।
ਭੈਣਾਂ ਭੈਣਾਂ ਕਹਿੰਦੀਆਂ
ਹਾਂ, ਵੱਧ ਦੀ ਨਹੀਂ ਲੋੜ ਸਾਨੂੰ, ਨਾ ਕੋਈ ਟਰੈਕਟਰ ਮੁਫਤ ਦੀ ਲੋੜ ਹੈਗੀ, ਨਾ ਸਾਨੂੰ ਕੋਈ ਬਿਜਲੀ ਦੀ ਹੈਗੀ। ਜਿਹੜੀਆਂ ਸਾਡੀਆਂ ਐਮਬੈਸੀਆਂ ਉਹ ਸਾਡੀਆਂ ਵਾਪਸ ਦੇ ਦੇ। ਸਾਡੇ ਜਿਹੜੇ ਤਿੰਨ ਵਾਅਦੇ ਕੀਤੇ ਆ ਨਾ ਸਾਡੇ, ਉਹ ਸਾਡੇ ਵਾਪਸ ਦੇ ਦੇ, ਸਾਨੂੰ ਹੋਰ ਕਾਸੇ ਦੀ ਲੋੜ ਨਹੀਂ ਗੀ।
ਭੈਣੇ, ਪਰ ਤੁਸੀਂ ਵੀ ਕਿਸਾਨ ਹੋ, ਉੱਥੇ ਹੋਰ ਵੀ ਭੈਣਾਂ ਕਿਸਾਨ ਹੀ ਆਈਆਂ ਹੋਈਆਂ ਸੀਗੀਆਂ, ਪਰ ਉਹ ਗੱਲਬਾਤ ਕਰ ਰਹੀਆਂ ਸੀ, ਕਹਿੰਦੀਆਂ ਕਿ ਕਿਸਾਨਾਂ ਦੇ ਲਈ ਬਹੁਤ ਵਧੀਆ ਕੰਮ ਕੀਤੇ ਆ, ਨਵੀਂ ਸਰਕਾਰ ਸੀ
ਉਹ ਵੀਰੇ ਨਹੀਂ, ਉਹ ਕਿਸਾਨਾਂ ਚੋਂ ਨਹੀਂ ਵੀਰੇ।
ਜੀ।
ਨਹੀਂ, ਕਿਸਾਨਾਂ 'ਚ ਕਿਸਾਨ ਤਾਂ ਆਹੀ ਹੈ ਜਿਹੜੇ ਖੜੇ ਹੈਗੇ, ਜਿਹੜੇ ਧਰਨਿਆਂ ਤੇ ਬੈਠੇ ਆ, ਖਨੌਰੀ ਬਾਰਡਰ ਤੇ ਬੈਠੇ, ਸ਼ੰਭੂ ਬਾਰਡਰ ਤੇ ਬੈਠੇ ਹੈਗੇ। ਇਹੀ ਕਿਸਾਨਾਂ ਦੀਆਂ ਮਾਵਾਂ ਭੈਣਾਂ, ਇਹੀ ਧੀਆਂ ਭੈਣਾਂ ਹੈਗੀਆਂ, ਇਹੀ ਵੀਰ ਹੈ ਸਾਡੇ ਕਿਸਾਨ ਚੋਂ ਹੀ ਨੇ।
ਭੈਣੇ, ਕੀ ਲੱਗਦਾ ਤੁਹਾਨੂੰ?
ਸਾਨੂੰ ਕੀ ਲੱਗਣਾ ਸੀ ਭਾਈ, ਦੇਖੀ ਜਾਂਦੇ ਹਾਂ, ਅੱਧੀ ਰਾਤ ਤਾਂ ਹੋ ਗਈ, ਇੱਥੇ ਖਲਿਆਰੀ ਖੜਾ ਹੈਗਾ, ਜਵਾਕ ਘਰੇ ਝਾਕੀ ਜਾਂਦੇ ਆ।
ਪਸ਼ੂ ਸਾਡੇ ਭੁੱਖੇ ਤੇ ਆਏ ਰਿੰਗੀ ਜਾਂਦੇ ਆ।
ਇਸੇ ਕਰਕੇ ਝਾੜੂ ਮਾਰਿਆ ਸੀ।
ਹਾਂ, ਝਾੜੂ ਤਾਂ ਪੁੱਛਣਾ, ਝਾੜੂ ਨੇ ਉਹਨਾਂ ਨੇ ਪੱਟ ਕੇ ਧਰਤੇ ਅਸੀਂ ਜਮਾਂ।
ਠੀਕ ਹੈ।
ਝਾੜੂ ਹੁਣ ਵਾਰ-ਵਾਰ ਆਈ ਜਾਊਗਾ ਹਜੇ।
ਕਹਿੰਦਾ ਹੁਣ ਘਰ ਘਰ ਝਾੜੂ ਭੇਜ ਦੇਣਾ, ਕਹਿੰਦਾ ਇੱਕ ਜੂਨ ਤੋਂ ਪਹਿਲਾਂ ਪਹਿਲਾਂ ਝਾੜੂ ਭੇਜ ਦੇਣਾ। ਕਹਿੰਦਾ ਹੁਣ ਪ- ਅਗਲੀ ਵਾਰ- ਅਗਲੀ ਵਾਰ ਤਾਂ ਥੋੜਾ ਚੱਲਿਆ ਸੀ, ਐਤਕੀ ਵਾਰ ਕਹਿੰਦਾ ਤੇਰਾਂ ਜ਼ੀਰੋ ਕਰ ਦਿਓ।
ਤੇਰਾਂ ਜ਼ੀਰੋ ਊਂ ਹੀ ਜ਼ੀਰੋ ਹੋ ਜਾਊਗਾ, ਉਹ ਝਾੜੂ ਤਾਂ ਉਸੇ ਦੇ ਢੂਕਣੇ 'ਚ ਹੀ ਪੈਣਗੇ, ਜਾਵੇ ਤਾਂ ਸਹੀ ਉਹ ਘਰ ਘਰ ਕਿਤੇ।
ਹੂੰ, ਉਹ ਕਹਿੰਦਾ ਜਾਣ ਦੀ ਲੋੜ ਨਹੀਂ, ਕਹਿੰਦਾ ਬਸ ਜਾਏ ਤੋਂ ਬਿਨਾਂ ਹੀ ਵੋਟਾਂ ਪਾ ਦੇਣਗੇ। ਕਹਿੰਦਾ ਹਜ਼ਾਰ ਰੁਪਏ ਦੀ ਭੈਣਾਂ ਨੂੰ ਗੱਲ ਕਰੀ ਸੀ, ਬੱਸ ਕਿਰਾਏ ਦੀ ਗੱਲ ਕੀਤੀ ਸੀ, ਕਿਸਾਨਾਂ ਨੂੰ ਐਮਐਸਪੀ ਦੀ ਗੱਲ ਕੀਤੀ ਸੀ, ਤੇਰਾਂ ਜਿਤਾ ਦਿਓ, ਐਮਐਸਪੀ ਤਾਂ ਪੱਕੀ ਹੈ। ਕਹਿੰਦਾ ਪਹਿਲਾਂ ਕਹਿੰਦਾ ਮੈਂ ਕਿਹਾ ਸੀ ਐਮਐਸਪੀ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਹੁਣ ਕਹਿੰਦਾ ਸੈਂਟਰ 'ਚ ਪਹੁੰਚਾ ਦਿਓ।
ਐਸਐਸਪੀ ਦਾ ਉਹ ਐਮਐਸਪੀ ਦਾ ਤਾਂ ਆਖੀ ਜਾਂਦਾ ਸੀ ਵੀ ਮੈਂ ਇੱਕੀ ਫਸਲਾਂ ਤੇ ਦੇਊਂਗਾ ਤੁਹਾਨੂੰ ਵੀ ਐਨਐਸਪੀ, ਤੇ ਕਿੱਥੇ ਦਿੱਤੀ ਆ ਉਹਨੇ? ਉਹ ਤਾਂ ਜਮਾ ਮੁੱਕਰ ਕੇ ਮੁਰਗੀ ਦੇ ਮਾਜਵੇ ਦੇਊਂ, ਮੈਂ ਬੱਕਰੀਆਂ ਦੇ ਮਾਜਵੇ ਦੇਊਂ। ਕੀ ਕਰਤਾ ਸਾਨੂੰ?
ਹੁਣ ਵੀ ਬੋਰਡ ਹੁਣ ਵੀ ਬੋਰਡ ਲਾਤੇ, ਕਹਿੰਦਾ ਮੁਰਗੀ ਦੇ ਵੀ ਦਿੱਤੇ ਪੈਸੇ,
ਸ- ਕਿੱਥੇ ਦੇ ਤੇ ਕਿੱਥੇ ਪਾਇਆ ਉਹਨੇ ਕਿਸੇ ਨੂੰ?
ਚੈੱਕ ਵੰਡ ਤੇ
ਕਿੱਥੇ ਅੱਗੇ ਗਰਦੌਰੀਆਂ ਕਰਦੀ ਸੀ ਸਰਕਾਰ, ਚਾਹੇ ਕੁਛ ਵੀ ਸੀ, ਕਿਹਦੀ ਗਰਦੌਰੀ ਕਰੀ ਇਹਨੇ? ਗੜਿਆਂ ਨੇ ਪਹਿਲਾਂ ਵਾਲੀਆਂ ਗੜਿਆਂ ਮਾਰੀਆਂ ਮਿਲੀਆਂ ਨਹੀਂ, ਉੱਤੋਂ ਫੇਰ ਹੋ ਗਈਆਂ।
ਕਹਿੰਦਾ ਗਰਦੌਰੀ ਦੀ ਲੋੜ ਹੀ ਨਹੀਂ, ਕਹਿੰਦਾ ਇਮਾਨਦਾਰ ਸਰਕਾਰ ਆ, ਅਸੀਂ ਤਾਂ ਕਹਿੰਦਾ ਉਹੀ ਖਾਤਿਆਂ 'ਚ ਪਾਤੇ ਪੈਸੇ।
ਖਾਤਿਆਂ 'ਚ ਤਾਂ ਕੀ ਪਤਾ ਕੋਈ ਆਪਦੇ ਅ, ਭਰਾਪੇ ਦੇ ਪਾਤੇ ਹੋਣਗੇ, ਸਾਨੂੰ ਤਾਂ ਕਿਸੇ ਨੂੰ ਆਏ ਨਹੀਂ।
ਠੀਕ ਹੈ, ਆਏ ਨਹੀਂ ਪੈਣੇ ਪੱਕਾ?
ਸਾ- ਨਾ ਨਾ, ਸਾਨੂੰ ਤਾਂ ਕਿਸੇ ਨੂੰ ਕੁਛ ਨਹੀਂ
ਤੇ ਪਰ ਉੱਥੇ ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਸੀ, ਕਿਸਾਨ ਕਹਿੰਦੇ ਪੈਸੇ ਦੇਤੇ ਸਾਨੂੰ ਤਾਂ ਜੀ।
ਕੁਛ ਨਹੀਂ ਆਇਆ ਭਰਾਵਾ, ਐਵੇਂ ਆਪਦੀਆਂ ਮਾਰਦੇ ਫਿਰਦੇ ਆ ਇਹ।
ਠੀਕ ਹੈ।
ਨਹੀਂ, ਐਮਐਲਏ ਦਾ ਹੱਕ ਨਹੀਂ ਹੁੰਦਾ ਜਿੱਥੇ ਗੜੇਮਾਰੀ ਹੋਈ ਹੋਵੇ। ਆਖਲੀਆ ਪਿੰਡ ਆ, ਉੱਥੇ ਚਾਰ ਸੌ ਪਸ਼ੂ ਮਰ ਗਿਆ, ਗੜੇਮਾਰੀ ਹੋਈ ਆ, ਅੱਠ ਕਿੱਲਿਆਂ ਚੋਂ ਚਾਲੀ ਮਣ ਕਣਕ ਹੋਈ ਹੈ, ਵੀਹ ਵੀਹ ਮਣ ਪੰਦਰਾਂ ਪੰਦਰਾਂ ਕਣਕਾਂ ਹੋਈਆਂ ਕਿੱਲਿਆਂ ਚੋਂ। ਉੱਥੇ ਤਾਂ ਜਾ ਕੇ ਨਹੀਂ ਖੜੇ ਤੇ ਪੈਸੇ ਇਹਨਾਂ ਨੇ ਕਿਹਨੂੰ ਪਾਤੇ? ਕਿਸੇ ਨੂੰ ਕੋਈ ਪੰਜੀ ਨਹੀਂ ਪਾਈ ਇਹਨਾਂ ਨੇ। ਐਵੇਂ ਇਹ ਤਾਂ ਭਾਂਡਾ ਭਾਂਡਾ, ਉਹ ਤਾਂ ਮਾਰਦੇ ਹੀ ਹੁੰਦੇ ਆ ਗੱਲਾਂ ਬਸ।
ਠੀਕ ਹੈ।
ਜਦੋਂ ਮੈਂ ਕਰਦਾ ਤਾਂ ਕਹਿੰਦੇ ਸੀ, ਕਹਿਣ ਦਾ ਉਹਨਾਂ ਦਾ ਹੀ ਕਰਿਆ ਜਾਂਦਾ, ਕਰਿਆ ਵਿਖਾ ਦੇਣ ਸਾਨੂੰ, ਸਬੂਤ ਦੇ ਦੇਣ ਵੀ ਆਹ ਕਰਿਆ।
ਗੁਰਮੀਤ ਖੁੱਡੀਆਂ ਕੈਬਨਿਟ ਮੰਤਰੀ ਆ ਇੱਥੋਂ।
ਗੁਰਮੀਤ ਖੁੱਡੀਆਂ ਜਿੱਤੇ ਆ, ਉਹਨੂੰ ਮੂੰਹ ਤੇ ਕਰਾ ਦੇ, ਫਿਰ ਸਵਾਲ ਕਰੇ ਸਾਡੇ ਨਾਲ।
ਕਿਸਾਨਾਂ ਦੇ ਵਿੱਚ ਜਾਣਾ, ਕਹਿੰਦਾ ਮੈਂ ਕਿਸਾਨਾਂ ਦੇ
ਤੇ ਲਿਆਵੇ ਕਿਸਾਨ ਖੜੇ ਆ, ਹੁਣ ਤੜਕੇ ਦੇ ਡਿੱਕੀ ਜਾਂਦੇ, ਫਿਰ ਉਹਨੂੰ ਫੜ ਕੇ ਪਾਸੇ ਕਿਉਂ ਗਏ? ਥਾਣੇ 'ਚ ਕਿਉਂ ਕਰਿਆ?
ਨੂੰ ਵੀ ਦੱਸਿਆ ਸੀ, ਕਿਹਾ ਸੀ, ਸਾਡੇ ਪਿੰਡ ਮਹਿਮਾ ਸਰਜਾ ਗਿਆ ਸੀ ਗੁਰਮੀਤ ਖੁੱਡੀਆਂ, ਉਹਨੂੰ ਕਿਹਾ ਸੀ ਵੀ ਗੜੇ ਪਏ ਆ, ਡੇਅਰੀ ਤੇ ਲਿਖ ਲਿਆਉਂਦੇ ਆ, ਬਸ ਲੱਕੜ ਦਾ ਦੇ ਦਿੰਦੇ, ਖੜਾਈ ਜਾਓ। ਆਂਦਾ ਸੀ ਮੈਂ ਕਰੂੰਗਾ। ਵਾਟਰ ਬੱਸ ਦਾ ਮੁੱਦਾ ਇਹਨੂੰ ਲਿਖਾਇਆ ਸੀ, ਅੱਜ ਤੱਕ ਕੁਝ ਨਹੀਂ ਹੋਇਆ। ਗੜੇਮਾਰੀ ਦਾ ਇਹਨੂੰ ਕਿਹਾ ਸੀ, ਆਂਦਾ ਮੁਆਵਜ਼ਾ ਦੇਵਾਂਗੇ, ਪੰਜੀ ਪੰਜੀ ਦੇਵਾਂਗੇ ਕਿਸੇ ਨੂੰ, ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ। ਇਹ ਇਕੱਲੇ ਗ- ਕਹਿਣ ਵਾਲੇ ਆ, ਕਰਮਾਉਣਾ ਕੁਛ ਨਹੀਂ ਇਹਨਾਂ ਨੇ।
ਠੀਕ ਹੈ।
ਅਸੀਂ ਦੱਸਣਾ ਇਹਨਾਂ ਨੂੰ ਇਹ ਚਾਹੁੰਦੇ ਆ ਵੀ ਅੱਜ ਤਾਂ ਸਾਨੂੰ ਇੱਥੇ ਥਾਣੇ 'ਚ ਬੰਦ ਕੀਤਾ ਇਹਨਾਂ ਨੇ, ਠੀਕ ਹੈ, ਕੋਈ ਗੱਲ ਨਹੀਂ, ਸਾਨੂੰ ਕਿੰਨਾ ਚਿਰ ਮਰਜ਼ੀ ਰੱਖ ਲੈਣ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਜਦੋਂ ਬਾਰਡਰਾਂ 'ਤੇ ਵੀ ਬੈਠੇ ਹਾਂ, ਘਰ ਤਾਂ ਛੱਡੀ ਫਿਰਦੇ ਹਾਂ, ਪਰ ਇਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਹੁਣ ਭੁੱਲ ਕੇ ਵੀ ਸਾਡੇ ਪਿੰਡਾਂ 'ਚ ਨਾ ਵੜ ਜਾਓ। ਗੁਰਮੀਤ ਖੁੱਡੀਆਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਪਿੰਡਾਂ 'ਚ ਵੜੇਗਾ, ਤੈਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਜਿੰਨਾ ਚਿਰ ਸਵਾਲਾਂ ਤੋਂ ਕਿੰਨਾ ਕੁ ਚਿਰ ਭੱਜੋਗੇ? ਜਵਾਬ ਦੇਣੇ ਪੈਣਗੇ, ਜਵਾਬ ਲੈ ਕੇ ਹਟਾਂਗੇ। ਜਿੰਨਾ ਚਿਰ ਜਵਾਬ ਦਿੰਦੇ ਨਹੀਂ, ਓਨਾ ਚਿਰ ਇਹਨਾਂ ਦਾ ਖਹਿੜਾ ਨਹੀਂ ਛੱਡਦੇ। ਜਵਾਬ ਲੈ ਕੇ ਹਟਾਂਗੇ ਵੀ ਆਹ ਜਿਹੜੇ ਤੂੰ ਵਾਅਦੇ ਕੀਤੇ ਸੀ, ਦੱਸ ਕੀ ਪੂਰੇ ਕੀਤੇ, ਉਹਨਾਂ ਦੇ ਜਵਾਬ ਲੈ ਕੇ ਹਟਾਂਗੇ, ਓਨਾ ਚਿਰ ਖਹਿੜਾ ਨਹੀਂ ਛੱਡਦੇ। ਇੱਥੇ ਰੱਖਾਂਗੇ।
ਗੁਰਮੀਤ ਖੁੱਡੀਆਂ ਨੂੰ ਪਿੰਡਾਂ ਦੇ ਵਿੱਚ ਆਉਣ ਦੀ ਲੋੜ ਹੀ ਨਹੀਂ ਪੈਣੀ। ਭਗਵਾਨ ਭਗਵੰਤ ਮਾਨ ਆ ਜਿਹੜੇ, ਉਹਨਾਂ ਦਾ ਰੋਡ ਸ਼ੋਅ ਕਰ ਗਏ ਤੇ ਲੋਕਾਂ ਨੂੰ ਕਮੇਡੀ ਸੁਣਾ ਕੇ ਹਸਾ ਗਏ ਤੇ ਲੋਕ ਉੱਥੇ ਪਹੁੰਚੇ ਆ ਵੱਡੀ ਗਿਣਤੀ ਦੇ ਵਿੱਚ ਤੇ ਕਹਿੰਦੇ ਉਹਨਾਂ ਨੇ ਵੋਟਾਂ ਪਾਉਣੀਆਂ, ਜਿੱਤ ਜਾਣਾ ਜੀ ਅਸੀਂ।
ਇਹ ਵੋਟਾਂ ਤਾਂ ਜਨਤਾ ਨੇ, ਲੋਕਾਂ ਨੇ ਜਿਹੜੇ ਆ ਖੜੇ ਆ, ਇਹਨਾਂ ਨੇ ਪਾਉਣੀਆਂ। ਇਹ ਘਰੇ ਤਾਂ ਕਹਿ ਦਿੰਦਾ ਹਰੇਕ ਹੀ, ਪਰ ਪਤਾ ਲੱਗੂਗਾ ਨਾ ਜਦੋਂ ਹੁਣ ਬਰੋਬਰ ਆ ਕੇ ਘੋੜੀਆਂ ਦੇ ਬਰੋਬਰ ਘੋੜੀਆਂ ਭੱਜਣਗੀਆਂ, ਫਿਰ ਪਤਾ ਲੱਗੂਗਾ ਵੀ ਕੀ ਹੁੰਦਾ। ਇਹ ਦੱਸਾਂਗੇ ਇਹਨੂੰ, ਇਹਨੂੰ ਪਤਾ ਲੱਗ ਜੂ।
ਹੂੰ ਠੀਕ ਹੈ।
ਪਰ ਜਿੱਤਣ ਵਾਲੇ ਚਾਂਸ ਇਹ ਨਹੀਂ ਵੀ ਇਹ ਜਿੱਤ ਜਾਣਗੇ, ਪਿੰਡਾਂ ਦੇ ਵਿੱਚ ਤਾਂ ਵੜਨਾ ਭੁੱਲ ਜਾਣ। ਜਗਸੀਰ ਮਾਈ ਸਰਖਾਨੇ ਨੂੰ ਅਸੀਂ ਇਹ ਕਹਿੰਦੇ ਆ ਵੀ ਇਹ ਕਹਿੰਦਾ ਸੀ ਨਾ ਕਿਸਾਨ ਵਿਹਲੇ ਆ ਤੇ ਕਿਸਾਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ, ਇਹਦਾ ਵਿਹਲੇ ਆ, ਜਿੱਥੇ ਮਰਜ਼ੀ ਧਰਨਾ ਲਾ ਲੈਂਦੇ, ਜਿਹਨੂੰ ਮਰਜ਼ੀ ਘਿਰਾਓ ਕਰ ਲੈਂਦੇ ਆ। ਪਰ ਇਹਨੂੰ ਦੱਸ ਦਿੰਦੇ ਆ ਵੀ ਹੁਣ ਤੇਰਾ ਘਿਰਾਓ ਕਰਾਂਗੇ, ਨਾਲੇ ਜਿਹੜੇ ਮਰਜ਼ੀ ਪਿੰਡ ਚ ਆ ਜੀ, ਡਟ ਕੇ ਘਿਰਾਓ ਕਰਾਂਗੇ, ਤੇਰਾ ਪੂਰਾ ਵਿਰੋਧ ਕਰਾਂਗੇ, ਜਿੰਨਾ ਵੀ ਹੋਇਆ ਉਹਨਾਂ ਵਿਰੋਧ ਕਰਾਂਗੇ।